ਜਗਰਾਉਂ ਤੋਂ ਜੋ ਨਕੋਦਰ ਮਾਰਗ ਹੈ, ਉਸ ਦੀਆਂ ਤਸਵੀਰਾਂ ਨੇ। ਬੀਤੇ ਦਿਨੀਂ ਬੀਕੇਯੂ ਪੰਜਾਬ ਕਿਸਾਨ ਯੂਨੀਅਨ ਦੇ ਵੱਲੋਂ ਰੋਂਦ ਰਾਜਦੀਪ ਟੋਲ ਟੈਕਸ ਤੇ ਧਰਨਾ ਵੀ ਲਗਾਇਆ ਗਿਆ। ਟੋਲ ਟੈਕਸ ਦੀ ਪਰਚੀ ਤਾਂ ਬੰਦ ਇੱਕ ਵਾਰ ਹੋ ਗਈ, ਹੁਣ ਪਰਚੀ ਨਹੀਂ ਲੱਗਦੀ। ਪਰ ਸਵਾਲ ਇਹ ਹੈ ਕਿ ਜੋ ਬੀਤੇ ਦਿਨਾਂ ਦੇ ਵਿੱਚ ਟੋਲ ਟੈਕਸ ਨੇ ਲੁੱਟਿਆ ਆਮ ਲੋਕਾਂ ਨੂੰ, ਉਸ ਦੀ ਭਰਪਾਈ ਕੌਣ ਕਰੇਗਾ ਅਤੇ ਹੁਣ ਇਹ ਸੜਕ ਕੌਣ ਬਣਵਾਊਗਾ? ਸੀਐਮ ਮਾਨ ਨੇ ਵੱਡੇ ਬਿਆਨ ਜਾਰੀ ਕੀਤੇ ਕਿ ਅਸੀਂ ਇੰਨੇ ਕੁ ਤਾਂ ਟੋਲ ਟੈਕਸ ਬੰਦ ਕਰਤੇ ਆ, ਪਰ ਆਪਣੇ ਆਪ ਨੂੰ ਕੱਟੜ ਇਮਾਨਦਾਰੀ ਦੀ ਮਿਸਾਲ ਪੇਸ਼ ਕਰਨ ਵਾਲੀ ਸਰਕਾਰ ਇੱਥੇ ਇਮਾਨਦਾਰੀ ਦਾ ਸਬੂਤ ਕਦੋਂ ਦੇਵੇਗੀ? ਜੇਕਰ ਟੋਲ ਟੈਕਸ ਨੇ ਸੜਕ ਨਹੀਂ ਬਣਾਉਣੀ ਤਾਂ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿੰਨੇ ਪੈਸੇ ਉਸਨੇ ਟੋਲ ਟੈਕਸ ਨੇ ਖਾਧੇ, ਪੈਸੇ ਲੋਕਾਂ ਦੇ ਬਟੋਰੇ, ਉਹ ਪੈਸੇ ਸੜਕ ਤੇ ਲਗਾਉਣੇ ਚਾਹੀਦੇ ਆ। ਲੋਕ ਜਿਹੜੇ ਲੰਘਦੇ ਆ, ਉਹ ਕਹਿੰਦੇ ਆ, "ਭਾਈ ਜੀ ਗੁੱਡ, ਸਾਡੇ ਤੇ ਭਰੋਸਾ, ਪੱਤਰਕਾਰਾਂ ਤੇ ਭਰੋਸਾ ਕਰਦੇ ਆ ਵੀ ਕਿਤੇ ਨਾ ਕਿਤੇ ਕੋਈ ਫਰਕ ਪੈ ਜੇ।" ਪਰ ਸੜਕ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਹਾਲਾਤ ਮਾੜੇ ਨੇ। ਅਸੀਂ ਜਿਹੜੀ ਸੜਕ ਅੱਗੋਂ ਚਲੀ ਜਾਂਦੀ ਹੈ ਨੂਰ ਮਹਿਲ ਵਾਲੀ ਸਾਈਡ, ਉਸ ਤੋਂ ਪਿੱਛੇ ਮੌਜੂਦ ਹਾਂ। ਉਹ ਤੁਸੀਂ ਤਸਵੀਰਾਂ ਦੇਖ ਲਓ, ਹਾਲਾਤ ਕੀ ਬਣੇ ਹੋਏ ਆ। ਬਜਰੀ ਨਿਕਲੀ ਹੋਈ ਹੈ, ਥਾਂ ਥਾਂ ਤੇ ਖੱਡੇ ਪਏ ਹੋਏ ਆ ਔਰ ਜਦੋਂ ਬਾਰਿਸ਼ ਦਾ ਮੌਸਮ ਹੁੰਦਾ ਤਾਂ ਤਕਰੀਬਨ ਇੱਥੇ 2-2 ਫੁੱਟ ਪਾਣੀ ਖੜ੍ਹ ਜਾਂਦਾ। ਐਦਾਂ ਲੱਗਦਾ ਜਿੱਦਾਂ ਕਿ ਦਰਿਆ ਸਤਲੁਜ ਦਾ ਇੱਥੇ ਪਾਣੀ ਕਿਉਂ ਪਾਣੀ ਆ ਗਿਆ ਹੋਵੇ। ਪਰ ਕਿਤੇ ਨਾ ਕਿਤੇ ਜੋ ਲੋਕਾਂ ਦੀ ਵੱਡੀ ਲੁੱਟ ਹੋਈ ਹੈ, ਤਾਂ ਹੁਣ ਸੜਕ ਜ਼ਰੂਰ ਬਣਨੀ ਚਾਹੀਦੀ ਹੈ। ਲੁੱਟ ਵੀ ਹੋ ਗਈ, ਸੜਕ ਵੀ ਨਹੀਂ ਬਣੀ, ਧਰਨਾ ਵੀ ਲੱਗ ਗਿਆ, ਭਾਨਾ ਸਿੱਧੂ ਵੀ ਆਇਆ ਸੀ, ਪਰ ਅਜੇ ਤੱਕ ਸੜਕ ਨੂੰ ਬੂਰ ਨਹੀਂ ਪਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿੰਨੀਆਂ ਕਿੰਨੀਆਂ ਡੂੰਘੇ ਵੱਡੇ ਟੋਏ ਪਏ ਹੋਏ ਆ। ਜਦੋਂ ਇੱਥੋਂ ਕੋਈ ਗੱਡੀ ਲੰਘ ਜਾਂਦੀ ਹੈ, ਬੱਸ ਲੰਘਦੀ ਹੈ, ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਇਹ ਹਾਲਾਤ ਕੀ ਬਣੇ ਹੋਏ ਆ। ਲੋਕ ਬੜੇ ਦੁਖੀ ਨੇ। ਤਕਰੀਬਨ ਸਪੀਡ 15-15 ਦੀ ਸਪੀਡ ਤੋਂ, 15-15 ਦੀ ਸਪੀਡ, 10-10 ਸਪੀਡ ਤੇ ਲੰਘਦੇ ਆ, ਉਹ ਗੇਅਰ ਪਾਉਂਦੇ ਬੰਦਾ ਥੱਕ ਜਾਂਦਾ, ਇਦਾਂ ਦੇ ਹਾਲਾਤ ਬਣੇ। ਹੁਣ ਆਹ ਗੱਡੀ ਜਾ ਰਹੀ ਹੈ ਤਾਂ ਤੁਸੀਂ ਦੇਖ ਲਿਓ ਕਿ ਕਿੰਨੀ ਕੁ ਤੇਜ਼ ਆ ਰਹੀ ਹੈ। ਇਹ ਹਾਲਾਤ ਨੇ ਇਸ ਸੜਕ ਦੇ। ਆਖਰ ਇਹ ਸੜਕ ਕਦੋਂ ਬਣੇਗੀ? ਅੱਜ ਦੁਸਹਿਰਾ ਦਾ ਤਿਉਹਾਰ ਹੈ, ਤਿਉਹਾਰ ਦੇ ਵਿੱਚ ਲੋਕਾਂ ਨੂੰ ਖੁਸ਼ ਹੋਣਾ ਚਾਹੀਦਾ, ਪਰ ਲੋਕ ਨਾਰਾਜ਼ ਨੇ। ਲੋਕਾਂ ਦੇ ਚਿਹਰੇ ਤੇ ਮਾਯੂਸੀ ਹੈ। ਲੋਕ ਕਹਿੰਦੇ ਕਿ ਭਾਈ ਸੜਕ ਹੀ ਨਹੀਂ ਬਣੀ, ਅਸੀਂ ਬੜੇ ਦੁਖੀ ਹਾਂ, ਜਿੱਥੇ ਦੂਰ ਦੁਰਾਡੇ ਜਾਣਾ ਹੁੰਦਾ ਅਸੀਂ ਬਹੁਤ ਪਰੇਸ਼ਾਨ ਹੁੰਦੇ ਆ। ਇਹ ਤਸਵੀਰ ਦੇਖ ਚੁੱਕੇ ਹੋ, ਇਧਰ ਪਿੱਛੋਂ ਦੀ ਬੈਕ ਸਾਈਡ ਦੀ ਤਸਵੀਰ ਹੁਣ ਤੁਸੀਂ ਦੇਖ ਲਓ, ਇੱਧਰ ਕੀ ਹਾਲਾਤ ਬਣੇ ਹੋਏ ਆ। ਤਕਰੀਬਨ ਇੱਕ ਜਾਂ ਦੋ ਥਾਵਾਂ ਤੋਂ ਸੜਕ ਨਹੀਂ ਹੈ, ਤਕਰੀਬਨ ਸਾਰੀ ਸੜਕ ਦੇ ਇਹੀ ਹਾਲਾਤ ਨੇ। ਤੁਸੀਂ ਇਸ ਸੜਕ ਦੇ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਜਿੰਨੇ ਵੀ ਲੋਕ ਇੱਥੋਂ ਲੰਘਦੇ ਆ, ਹੱਥ ਖੜ੍ਹਾ ਕਰਕੇ ਲੰਘਦੇ ਆ ਕਿ ਭਾਈ ਬੜਾ ਵਧੀਆ ਕੰਮ ਕਰ ਰਹੇ ਹੋ, ਪਰ ਲੋਕਾਂ ਦੀ ਸਪੋਰਟ ਦੇ ਨਾਲ ਹੀ ਅਸੀਂ ਤੁਹਾਡੇ ਤੱਕ ਖਬਰਾਂ ਪਹੁੰਚਾਉਂਦੇ ਆ। ਇੱਧਰ ਕੈਮਰਾ ਇੱਧਰਲੀ ਸਾਈਡ ਮਾਰੀਏ ਤਾਂ ਹੁਣ ਤੁਸੀਂ ਆਹ ਦੇਖ ਲਓ, ਗੱਡੀਆਂ ਜੋ ਲੰਘ ਰਹੀਆਂ, ਕਿੰਨੀ ਕਿੰਨੀ ਧੂੜ ਮਿੱਟੀ ਉੱਡ ਰਹੀ ਹੈ। ਹਾਲਾਤ ਬੜੇ ਮਾੜੇ ਨੇ, ਬਹੁਤ ਜ਼ਿਆਦਾ ਮਾੜੇ, ਤਰਸਯੋਗ ਹਾਲਾਤ ਨੇ, ਬਹੁਤ ਜ਼ਿਆਦਾ ਮਾੜੇ, ਉਹ ਬਿਆਨ ਨਹੀਂ ਕੀਤੇ ਜਾ ਸਕਦੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸੀਐਮ ਮਾਨ ਤੱਕ ਸ਼ੇਅਰ ਕਰ ਕਰਕੇ ਜ਼ਰੂਰ ਪਹੁੰਚਾ ਦਿਓ। ਇਮਾਨਦਾਰੀ ਦਾ ਸਬੂਤ ਕਿਤੇ ਨਾ ਕਿਤੇ ਇੱਥੇ ਵੀ ਮਿਲ ਜੇ। ਮੰਨਦੇ ਹਾਂ ਸਰਕਾਰ ਇਮਾਨਦਾਰੀ ਹੈ, ਪਰ ਟੂਲ ਟੈਕਸ ਵਾਲੇ ਮੰਨ ਲਓ ਕਿ ਫਿਰ ਕਿਤੇ ਨਾ ਕਿਤੇ ਤਾਂ ਬੇਈਮਾਨੀ ਹੋਈ ਹੈ, ਕਿਤੇ ਨਾ ਕਿਤੇ ਤਾਂ ਕਰਪਸ਼ਨ ਹੋਈ ਹੈ, ਕਿਉਂਕਿ ਸਾਲ ਕੁ ਪਹਿਲਾਂ ਸੜਕ ਬਣੀ ਸੀ ਤੇ ਉਸ ਤੋਂ ਬਾਅਦ ਫਿਰ ਟੁੱਟ ਗਈ। ਬਾਕੀ ਜਿੰਨੇ ਸਾਲਾਂ ਦੇ ਵਿੱਚ ਟੂਲ ਟੈਕਸ ਲੱਗਿਆ, ਸੜਕ ਦੋ ਤਿੰਨ ਵਾਰ ਬਣਾਉਣੀ ਸੀ, ਪਰ ਟੂਲ ਟੈਕਸ ਵਾਲਿਆਂ ਨੇ ਤਾਂ ਇੱਕ ਵਾਰ ਵੀ ਨਹੀਂ ਸੜਕ ਬਣਾਈ। ਹਾਲਾਤ ਬੜੇ ਮਾੜੇ ਨੇ, ਤਰਸਯੋਗ ਹਾਲਾਤ ਨੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਨਾਲ ਹਰਦੀਪ, NNR news, Nakodar.